ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਸਾਹਿਬ ਜੀ ਨਾਲ ਆਏ ਹੋਏ ਨੇ ਛੋਟੇ। ਕਹਿੰਦਾ ਮੈਂ ਵੀ ਦੁਕਾਨ 'ਤੇ ਜਾਣਾ ਅੱਜ ਸਵੇਰੇ ਸਵੇਰੇ ਕਹਿੰਦਾ। ਤੇ ਨਾਲ ਆ ਕੇ ਸਾਰੀਆਂ ਚੀਜ਼ਾਂ ਦਾ ਮੁਆਇਨਾ ਕੀਤਾ, ਇੱਧਰ ਉੱਧਰ ਹੱਥ ਪੱਲੇ ਮਾਰੇ। ਉਹ ਤੇਰੀ, ਸ਼ੇਰ ਤੋਂ ਡਰ ਗਿਆ। ਤੇ ਲਓ ਜੀ, ਸਫਾਈਆਂ ਸ਼ੁਰੂ। ਸਿਆਣਾ ਬੱਚਾ ਆ, ਨਾਲ ਸਫਾਈ ਵੀ ਕਰਵਾਈ, ਨਾਲ ਦੁਕਾਨ 'ਤੇ ਕੰਮ ਕਰਵਾਇਆ। ਬੱਚਿਆਂ ਨੂੰ ਨਾਲ ਦੀ ਨਾਲ ਥੋੜ੍ਹਾ ਬਹੁਤਾ ਸਿਖਾਉਣਾ ਸਿਖਾਉਂਦੇ ਰਹਿਣਾ ਚਾਹੀਦਾ ਆ, ਅਤੇ ਬੱਚਿਆਂ ਦੀ ਆਦਤ ਬਣ ਜਾਂਦੀ ਆ ਕੰਮ ਕਰਨ ਦੀ। ਬੱਚਿਆਂ ਨੂੰ ਨਹੀਂ ਤਾਂ ਪੂਰਾ ਦਿਨ ਮੋਬਾਇਲ 'ਤੇ ਹੀ ਲੱਗੇ ਰਹਿੰਦੇ ਨੇ। ਬੱਚਿਆਂ ਨੂੰ ਬਾਹਰ ਅੰਦਰ ਲੈ ਕੇ ਆਓ, ਉਹਨਾਂ ਨੂੰ ਸਿਖਾਓ, ਆਪਣੇ ਕੰਮਾਂ ਕਾਰਾਂ ਬਾਰੇ ਜਾਣਕਾਰੀ ਦਿਓ। ਲਓ ਜੀ, ਸਫਾਈ ਤੋਂ ਬਾਅਦ ਅਤੇ ਹੁਣ ਸਾਹਿਬ ਜੀ ਲੱਗ ਗਏ ਆਪਣੇ ਕੰਮਾਂ 'ਤੇ। ਲਓ ਜੀ, ਉਹ ਚੱਕ ਲਈ, ਉਹ ਤੇਰੀ ਉਹ। ਅਤੇ ਚਲੋ ਜੀ, ਹੁਣ ਕੰਮ ਖਤਮ ਅਤੇ ਕਹਿੰਦਾ ਜੀ ਚਲੋ ਘਰ ਨੂੰ ਚੱਲੀਏ। ਬਸ ਇੰਨੇ 'ਚ ਸਾਹਿਬ ਜੀ ਥੱਕ ਗਏ ਨੇ। ਅਤੇ ਲਓ ਜੀ, thank you.